ਉਹਨੇ ਕਿਹਾ, ਕਹਿੰਦਾ ਵੀ ਬਾਬਾ ਜੀ, ਮੈਂ ਸੰਥਿਆ ਨਹੀਂ ਲਾ ਸਕਿਆ। ਮੈਂ ਕਿਹਾ, ਕਿਉਂ? ਕਹਿੰਦਾ, ਸਾਡੇ ਮੁਹੱਲੇ ਵਿੱਚ ਡੀਜੇ ਲੱਗਿਆ ਹੋਇਆ ਸੀ, ਲੋਕੀ ਭੰਗੜਾ ਪਾਉਂਦੇ ਸੀ 25 ਤਰੀਕ ਨੂੰ, ਵੀ ਅਸੀਂ ਸਾਰਾ ਦਿਨ ਆਪਣੇ ਘਰ ਦਾ ਬੂਹਾ ਬੰਦ ਰੱਖਿਆ। ਮੈਂ ਕਿਹਾ, ਪੁੱਤ, ਕੌਣ ਸੀ? ਕਹਿੰਦਾ, ਬਾਬਾ ਜੀ, ਸਾਰੇ ਪੰਜਾਬੀ ਸੀ। ਕਿਹੜੀ ਨਗਰੀ ਹੈ ਜੀ? ਅੰਮ੍ਰਿਤਸਰ ਸਾਹਿਬ। ਤਰੀਕ 25 ਹੈ। ਭੰਗੜੇ ਕੌਣ ਪਾਉਂਦੇ ਨੇ? ਸਿੰਘ ਪਾਉਂਦੇ ਆ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਇਹਦਾ ਮਤਲਬ ਅਸੀਂ ਭੁੱਲ ਗਏ ਹਾਂ ਕਲਗੀਧਰ ਦੇ ਕੁਰਬਾਨੀਆਂ ਨੂੰ, ਉਹਦੇ ਪਰਉਪਕਾਰਾਂ ਨੂੰ। ਅਸੀਂ ਬਹੁਤ ਨਾ ਫਰਾਮੋਸ਼ ਹੋ ਗਏ ਹਾਂ, ਅਸੀਂ ਅਕਿਰਤਘਣ ਹੋ ਗਏ ਹਾਂ। ਲੋੜ ਹੈ ਸਾਨੂੰ ਸਮਝਣ ਦੀ।